ਆਮ ਆਦੀ ਪਾਰਟੀ ਜਾਤੀਵਾਦੀ ਰਾਜਨੀਤੀ ਨਹੀਂ ਕਰਦੀ ਆਮ ਆਦੀ ਪਾਰਟੀ ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਜਿਹਨੇ ਜਾਣਾ ਜਾਓ ਜੀ ਦਾ ਮੈਂ ਤਾਂ ਕਹਿੰਦਾ ਜੀ ਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਟਾਲੀ ਤੇ ਮੇਰੀ ਬੇਰੀ ਚੰਗੀ ਹੈ ਇਹ ਆਪਣੀ ਆਪਣੀ ਆਸਥਾ ਹੈ ਜਾਓ ਹੁਣ ਜਾਇਓ ਹੁਣ ਕੀ ਇਹ ਵੀ ਹੋਰ ਲੋਕ ਜਾਣਾ ਚਾਹਤੇ ਸਨ ਉਹ ਲਾਈਵ ਟੈਲੀਕਾਸਪ ਦੇਖਣਾ ਚਾਹਤੇ ਸਨ ਮੰਦਿਰਾਂ ਉੱਤੇ ਨਹੀਂ ਮਤਲਬ ਲਾਈਵ ਟੈਲੀਕਾਸਪ ਤਾਂ ਅੱਜ ਕੱਲ ਇੱਥੇ ਦੇਖ ਲਓ ਲਾਈਵ ਟੈਲੀਕਾਸਪ ਕੇ ਲਈ ਆਪ ਚੁੱਟੀ ਥੋੜੀ ਜ਼ਰੂਰੀ ਹੈ ਠੀਕ ਹੈ ਨਾ ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਆਂ ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋਰ ਠੰਡ ਕਰਕੇ 20 ਜਨਵਰੀ ਤੱਕ ਵੈਸੀ ਛੁੱਟੀਆਂ ਸੀ ਸੋ ਸਾਡੀ ਕੋਈ ਇਦਾਂ ਤੇ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ ਉਸ ਤਾਂ ਨੂੰ ਨਹੀਂ ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਪੰਜਾਬ ਦੀ ਸੋਸ਼ਲ ਪੌਂਟਿੰਗ ਬਹੁਤ ਜ਼ਿਆਦਾ ਬਹੁਤ ਜਿਆਦਾ ਸਟਰੋਂਗ ਹੈ ਅਕਾਲੀ ਦਲ ਅੱਜ ਕੱਲ ਕੀ ਕਹਿ ਰਿਹਾ ਇਕੋ ਗਲਤ ਜੋ ਰੱਖੇ ਤ੍ਰਿਪਾਰਟੀ ਪੰਥ ਦੀ ਪਾਰਟੀ ਪੰਥ ਹੋਦੂ ਯਾਦ ਆਉਂਦਾ ਜਦ ਮਾਰ ਜਾਂਦੇ ਨੇ ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇ ਹੀ ਜਾਣਗੇ ਫਤਵੇ ਓ ਇੱਥੇ ਐ ਕਰਤਾ ਇੱਥੇ ਐ ਕਰਤਾ ਕਮਾਲ ਹੈ ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁਠੀ ਚ ਲਿਆ ਹੋਇਆ ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ ਚ ਵੱਟੇ ਸਮਗਲੇ ਰਹਿ ਨਹੀਂ ਪਾਏ ਹੋਣ ਉਹ ਤਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ ਤੇ ਉਹ ਬਾਬਾ ਨਾਨਕ ਇਹ ਜੀ ਹੱਥਾਂ 'ਚ ਤਕੜੀ ਨਹੀਂ ਦਿੰਦਾ ਇਹਦੀ ਤਾਂ ਕਰ ਵੀ ਕਰਨੀ ਚਾਹੀਦੀ ਹੈ ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ ਨਾ ਐਸਪੀਸੀ ਬੋਲੇ ਨਾ ਅਕਾਲ ਤਖਤ ਦੇ ਸਾਹਦੇ ਜਾ ਕੇ ਬੋਲਣ ਕਿ ਬਾਬੇ ਨਾਨਕ ਦੀ ਤਕੜੀ ਕਿਉਂ ਹੈ ਕੱਲ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕੇ ਸੀ ਪਰਸੋਂ ਨੂੰ ਬੀਐਸਪੀ ਕਹਿ ਦੂਗੀ ਕਿ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹੱਥੀਏ ਚੋਣ ਦਾ ਚਿੰਨ੍ਹ ਹੈ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟਿਕਲ ਚੋਣ ਦਾ ਚਿੰਨ੍ਹ ਨੂੰ ਜੋੜ ਰਹੇ ਹੋ ਵੀ ਉਦੋਂ ਨਹੀਂ ਬੋਲਦੇ ਜੀ ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਬਾਰ-ਬਾਰ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜ ਦੋ ਉੱਗ ਜੂਗਾ ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ ਸੋ ਇਸ ਕਰਕੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ ਸਾਢੇ 3 ਕਰੋੜ ਪੰਜਾਬੀਆਂ ਨੇ ਤਰੱਕੀ ਕਰਨੀ ਹੈ ਨਾ ਕਿ ਅਸੀਂ ਕੋਈ ਕੋਈ ਐਨੇ ਐ ਕਹਤਾ ਉਹਨੇ ਉਹ ਕਹਤਾ ਉਹਨੇ ਐ ਕਿਉਂ ਨਹੀਂ ਕਿਹਾ ਨਾ ਬਾਕੀ ਸਾਰੇ ਕੁਰਸੀਆਂ ਦੀ ਦੌੜ 'ਚ ਲੱਗੇ ਹੋਏ ਨੇ ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਣਾ ਰੈਲੀ ਕਰ ਲਈ ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ ਕੋਈ ਕਹਿੰਦਾ ਇਹਨੇ ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਫਰਮਲ ਪਲਾਂਟ ਵੀ ਖਰੀਦ ਲਿਆ ਉਹਦੀਆਂ ਵੀ ਚਾਬੀਆਂ ਜਦੋਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ ਚਾਬੀਆਂ ਤਾਂ ਆ ਗਈਆਂ ਜਦੋਂ ਫਾਰਮਲੀ ਤੌਰ ਤੇ ਸੀ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ 6000 ਕਰੋੜ ਦਾ ਕਰਜ਼ਾ ਸੀ ਤੇ ਇਹ ਵੀ ਦੇਣਾ ਪਊਗਾ ਕਮਨ ਯਾਰ ਕਿਹੜਾ ਕਰਜ਼ਾ ਸੀ ਜੋ 1300 1300 ਕਰੋੜ ਰੁਪਏ ਕੈਪੀਟਲ ਅਨਾਉਂਸ ਕਰਤੀ ਤਾਂ ਅਸੀਂ 2001 2080 ਚ ਖਰੀਦ ਲਿਆ ਤਾਂ ਕਰਜ਼ਾ ਕਹਦਾ ਜੀ ਇਹ ਕੋਈ ਮੁਕਸਰ ਵਾਲੀ ਮੰਡੀ ਤੋਂ ਮੱਝ ਥੋੜੀ ਖਰੀਦੀ ਹੈ ਕੇਂਦਰ ਸਰਕਾਰ ਦੀਆਂ ਪ੍ਰਵਾਨਗੀਆਂ ਨਾਲ ਖਰੀਦਿਆ ਗਿਆ థਰਮਲ ਪਲਾਂਟ ਤੇ ਅਸੀਂ ਇੰਨੇ ਕੱਚੇ ਸਮਝਣ ਲੱਗੇ ਸਾਨੂੰ ਤੁਸੀਂ ਕਿ ਸਾਨੂੰ ਖਰੀਦਣਾ ਨਹੀਂ ਆਉਂਦਾ ਤੇ ਤੁਸੀਂ ਆਪ ਤਾਂ ਫਿਰ ਜਦੋਂ ਬਿਜਲੀ ਮੰਤਰਾਲੇ ਮਿਲਦਾ ਸੀ ਆਪ ਤਾਂ ਲਿਆ ਨਹੀਂ ਹੈਗਾ ਉਦੋਂ ਉਦੋਂ ਲੈ ਕੇ ਖਰੀਦ ਲੈਂਦੇ ਨਾ ਉਦੋਂ ਹਾਂ ਮੈਂ ਆਪ ਕੋਈ ਜਮਬਰੀ ਲੈਣੀ ਨਹੀਂ ਕਿਸੇ ਨੂੰ ਕੰਮ ਨਹੀਂ ਕਰਨਿਆ ਇਹ ਨਹੀਂ ਚੱਲਦਾ So, चंडीगढ़ है कौन कौन मिले थे जी वो कौन है जी एमएलए जकाली दल का ही है जी होर कौन है जी तीजी बार आ रहे ਪਾਲਾ ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੈਂਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ ਪੀਜੇ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ ਮੰਤਰ ਮੰਤਰ ਰਾਜਦਾਨੀ ਕੈਂਡੀਗਟ ਮੇਟਾ ਅਲਾਈਂਡ ਹੋ ਗਿਆ ਹੈ ਆਮ ਆਦਮੀ ਪਾਰਟੀ ਆ ਕਾਂਗਰਸ ਦਾ ਉਹ ਮੇਰੇ ਲੱਖਣ ਪੰਜਾਬ ਮੈਂ ਆਪ ਬੋਲ ਰਿਹਾ ਕਿ ਤੇਰਾ ਕੀ ਤੇਰਾ ਦੇਖੇ ਨੀ ਰਾਜਧਾਨੀ ਇਹ ਤਾਂ ਅਲਾਈਂਡ ਹੋ ਗਿਆ ਉਹ ਤੋ 14 ਕਰ ਲਓ ਸਮਝਾ ਲੈ ਕਲੀਅਰ ਹੈ ਕਿ ਕਾਂਗਰਸ ਕੇ ਸਾਥ ਨਹੀਂ ਜਾ ਰਹੇ ਨਹੀਂ ਜਾ ਰਹੇ ਮਾਣ ਸਤਿਕਾਰ ਦੇ ਵਿੱਚ ਤੁਸੀਂ ਤੁਹਾਡੇ ਜਦੋਂ ਦੇਖੋ ਤੁਸੀਂ ਇੱਕ ਕੱਲ ਇੱਕ ਕੱਲ ਤੋਂ ਤਾਂ ਖੁਸ਼ ਹੋਵੋਗੇ ਨਾ ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ 5 ਸਾਲ ਚ ਇੱਕ ਜਾਂ ਦੋ ਵਾਰੀ ਤੁਹਾਨੂੰ ਮਿਲੇ ਨੇ ਹੁਣ ਜਿੰਨੇ ਜਿਹੜੇ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਮੈਂ ਉੱਠਦਾ ਨਹੀਂ ਇਹਦਾ ਮਤਲਬ ਸੱਚੇ ਆ ਦਿਲ ਤੋਂ ਸੱਚੇ ਕਿਸੇ ਸਵਾਲ ਤੋਂ ਭਜਦੇ ਨਹੀਂ ਅੱਜ ਇੰਨੀਆਂ ਗੱਡ ਲੈਣਾ ਬਹੁਤ ਨਹੀਂ ਬਾਕੀ ਕੱਲ ਪਰਸੋਂ ਸ਼ਾਪ ਲਿਓ ਤੇ ਲੈ ਬੈਠ ਕੋਈ ਰਿਸੈਪਟ ਵੀ ਜਿਹਦੇ ਵਿੱਚ ਸਾਰੇ ਮੰਥਨ ਵੀ ਕੀਤਾ ਗਿਆ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਉਹ ਤੇ ਵੀ ਕੋਈ ਵੱਡਾ ਫੈਸਲਾ ਨਾ ਜਿਵੇਂ ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13-13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ ਉਹਨਾਂ ਬਾਰੇ ਅਸੀਂ ਡਿਸਕਸ ਕੀਤਾ ਲਗਭਗ 40 ਕਦੇ ਨਾਂ ਨੇੜੇ-ਤੇੜੇ ਨਾਮ ਹਰ ਕੰਸਟੀਟੂਐਂਟ ਤੋਂ ਤਿੰਨ-ਤਿੰਨ ਕਈਆਂ ਤੋਂ ਚਾਰ ਵੀ ਨੇ ਕਈਆਂ ਤੋਂ ਇੱਕ ਵੀ ਹੈ ਜਿਵੇਂ ਜਲੰਧਰ ਆ ਤਾਂ ਸਿਟਿੰਗ ਹੈ ਸਾਡਾ ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ ਉਸ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ ਹੋਰ ਸਰਵੇ ਲੈਵਲ ਹੋਣਗੇ ਉਸ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟਰੀਆ ਰੱਖਿਆ ਅਸੀਂ ਪੰਜਾਬ ਨੂੰ ਜਿਤਾਉਣਾ ਹੈ ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ ਪੰਜਾਬ ਬਣੂਗਾ ਹੀਰੋ 130